ਯਾਰਾਂ ਤੋਂ ਬਈ ਬਚ ਕੇ ਰਿਹਾ ਕਰੋ। ਅੱਜ ਸਾਡਾ ਇਸ ਭਰਾ ਜਿਹੜਾ ਹਮੇਸ਼ਾ ਹੀ, ਚਾਹੇ ਅਸੀਂ ਮੈਂ ਸੀ ਪਰਮਿੰਦਰ ਝੋਟਾ ਅੰਦਰ ਰਿਹਾ ਤਾਂ ਹਮੇਸ਼ਾ ਸਾਡੇ ਹੱਕ 'ਚ ਬੋਲਦਾ ਰਿਹਾ, ਤਾਂ ਕਿੰਨੇ ਵੀ ਪੰਜਾਬ ਦੇ ਨੌਜਵਾਨਾਂ ਦਾ ਕਤਲ ਹੋਇਆ ਹਨਾ, ਹਰੇਕ ਥਾਂ ਨਾ ਅੜ ਕੇ ਬੋਲਣ ਵਾਲਾ ਬੰਦਾ ਸੀ। ਪਿੰਡ ਦਾ ਹਰੇਕ ਕੰਮ ਕੀਤਾ ਤੇ ਪਿੰਡ ਦੇ ਲੋਕ ਅੱਜ ਸਾਰੇ ਇਕੱਠੇ ਨੇ। ਤੇ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹਣਾ ਵੀ ਸਹਿਣੇ ਪਹੁੰਚੋ ਬਈ, ਇਹ ਧਰਨਾ ਦਿਨ ਰਾਤ ਦਾ ਪੱਕਾ ਲੱਗ ਚੁੱਕਿਆ ਤੇ ਸਾਰੇ ਨੌਜਵਾਨਾਂ ਨੂੰ ਅਪੀਲ ਆ ਵੀ ਇਹਨੂੰ ਵੱਧ ਤੋਂ ਵੱਧ ਅੱਗੇ ਤੱਕ ਪਹੁੰਚਾਓ, ਤਾਂ ਕਿ ਉਹ ਇੱਕ ਚਿੱਟਾ ਪੀਣਾ, ਇੱਕ ਸੋਚ ਕੇ ਦੇਖੋ ਵੀ ਜਿਹੜਾ ਬੰਦਾ ਚਿੱਟਾ ਪੀਂਦਾ ਹੋਵੇ ਉਹਦੇ ਇਹ ਯਾਰੀ ਦੇਖੋ ਵੀ ਉਹ ਬੰਦੇ ਨੇ ਘਰ ਢਹਿ ਗਿਆ ਸੀ, ਉਹਦਾ ਸੁਖਜਿੰਦਰ ਨੇ ਘਰ ਵੀ ਪਵਾ ਕੇ ਦਿੱਤਾ। ਜਦੋਂ ਵੀ ਉਹਨੂੰ ਪੈਸਿਆਂ ਦੀ ਕਿਤੇ ਵੀ ਚੀਜ਼ ਦੀ, ਉਹ ਉਹ ਬਿਮਾਰ ਹੋ ਗਿਆ ਸੀ, ਉਹਦਾ ਇਲਾਜ ਵੀ ਕਰਾ ਕੇ ਦਿੱਤਾ, ਉਹਦੇ ਪਰਿਵਾਰ ਨੂੰ ਜਦੋਂ ਵੀ ਲੋੜ ਪੈਂਦੀ ਸੀ ਹਮੇਸ਼ਾ ਖੜਦਾ ਸੀ। ਇਹ ਉਹਨੂੰ ਯਾਰੀ ਦਾ ਸਿਲਾ ਮਿਲਿਆ। ਅੱਜ ਕੱਲ੍ਹ ਦੇ ਯਾਰ ਦੇਖ ਲਓ ਤੁਸੀਂ ਕਿਹੋ ਜਿਹਾ, ਪਰ ਜਿਹੜੇ ਬੰਦੇ ਉਹਨਾਂ ਨੂੰ ਹਥਿਆਰ ਦੇ ਕੇ ਤੋਰਿਆ, ਸ਼ਰੇਆਮ ਬੰਦਾ ਲਾਈਵ ਹੋ ਕੇ ਗਿਆ। ਤੁਸੀਂ ਸੋਚ ਕੇ ਦੇਖੋ ਕਿੱਡੀ ਦਰਿੰਦਗੀ ਨਾਲ ਬੰਦੇ ਨੇ ਕਤਲ ਕੀਤਾ ਯਾਰ। ਉਹ ਬੰਦਾ ਜਿਹੜਾ ਹਮੇਸ਼ਾ ਨਾਲ ਬਹਿ ਕੇ ਪੰਦਰਾਂ ਸਾਲ ਖਾਂਦਾ ਰਿਹਾ, ਉਹਨੇ ਕਿਵੇਂ ਥਾਲੀ 'ਚ ਛੇਦ ਕੀਤਾ। ਤੇ ਯਾਰ ਯਾਰੀ ਦੇ ਨਾਂ ਨੂੰ ਕਲੰਕ ਲਾ ਗਿਆ ਬੰਦਾ ਹਨਾ। ਤੇ ਅੱਜ ਸਾਰੇ ਪੰਜਾਬ ਦੇ, ਜਿਵੇਂ ਉਹ ਪੰਜਾਬ ਲਈ ਅੜਦਾ ਸੀ, ਖੜਦਾ ਸੀ, ਉਵੇਂ ਸਾਰੇ ਪੰਜਾਬ ਨੂੰ ਉਹਦੇ ਹੱਕ 'ਚ ਲੜਨ ਦੀ ਲੋੜ ਹੈ। ਇਹ ਲੜਾਈ ਲੰਮੀ ਆ ਤੇ ਤੁਹਾਨੂੰ ਪਤਾ ਇੱਕ ਪਾਸੇ ਸਰਕਾਰ ਆ ਤੇ ਇੱਕ ਪਾਸੇ ਪੰਜਾਬ ਦੇ ਲੋਕ ਨੇ। ਫੈਸਲਾ ਤੁਸੀਂ ਕਰਨਾ। ਜੇ ਸਰਕਾਰ ਕਹਿੰਦੀ ਸਾਮ ਦਾਮ ਦੰਡ ਭੇਦ ਦਾ ਇਹ ਇੱਕ ਅੰਗ ਹੈ ਜੋ ਸਰਕਾਰ ਨੇ ਕਰਕੇ ਦਿਖਾਇਆ। ਆਉਣ ਵਾਲੇ ਸਮੇਂ 'ਚ ਹੋਰ ਨੌਜਵਾਨਾਂ ਦੇ ਵੀ ਕਤਲ ਹੋਣਗੇ ਜੇ ਤੁਸੀਂ ਨਾ ਸੁਧਰੇ ਤੇ ਜੇ ਨਾ ਪੰਜਾਬ ਦੇ ਲੋਕਾਂ ਦੇ ਅਣਖੀ ਬੰਦਿਆਂ ਦੇ ਨਾਲ ਨਾ ਖੜੋ। ਧੰਨਵਾਦ।